ਖਾ ਕੇ ਕਸਮ ਕੁਰਾਨ ਦੀ ਹੋ ਗਿਓ ਬੇਈਮਾਨ, ਦੋਈ ਜਹਾਨੀ ਬਾਦਸ਼ਾਹ ਹੁੰਦਾ ਨਹੀਂ ਪਰਵਾਨ।
ਅਜੇ ਸ਼ਹਿਨਸ਼ਾਹ ਰੰਗੇ ਗੱਲਾਂ ਕਰੇ ਅਮਾਨ ਦੀਆਂ, ਕਿਲਾ ਛਡਾਇਆ ਸਾਥੋਂ ਕਸਮਾਂ ਘੱਤ ਕੁਰਾਨ ਦੀਆਂ।
ਉਹ ਤੋੜ ਸਗੰਧ ਖੁਦਾ ਦੀ ਦੱਸ ਤੁਹਾਤੋਂ ਕੀ ਸਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਅਜੇ ਸ਼ਹਿਨਸ਼ਾਹ ਰੰਗਾ ਗੱਲਾਂ ਕਰੇ ਅਮਾਨ ਦੀਆਂ, ਕਿਲਾ ਛਡਾਇਆ ਸਾਥੋਂ ਕਸਮਾਂ ਘੱਤ ਕੁਰਾਨ ਦੀਆਂ।
ਉਹ ਤੋੜ ਸਗੰਧ ਖੁਦਾ ਦੀ ਦੱਸ ਤੁਹਾਤੋਂ ਕੀ ਸਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਕੀ ਹੋਇਆ ਜੇ ਲੈ ਲਈ ਉਹ ਜਿੰਦ ਚਾਰ ਮਾਸੂਮਾਂ ਦੀ, ਸਾੜ ਸੁੱਟੂ ਘਰ ਤੇਰਾ ਜ਼ਾਲਮ ਆ ਮਜਲੂਮਾਂ ਦੀ।
ਉਹ ਖੌਫ ਖੁਦਾ ਦੇ ਕੋਲੋਂ ਹੋ ਕੇ ਮੋਮਨ ਨਾ ਡਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਖੂਨ ਨੀ ਬਿਰਥਾ ਜਾਣਾ ਡੁੱਲਿਆ ਪੁੱਤਰਾਂ ਮੇਰਿਆਂ ਦਾ, ਡੁੱਬਣਾ ਵਿੱਚ ਤੂਫਾਨਾਂ ਬੇੜਾ ਪਾਪਾਂ ਤੇਰਿਆਂ ਦਾ।
ਉਹ ਪਏ ਗੁਨਾਹਾਂ ਦੇ ਪੱਥਰ ਪਾ ਨਗਾ ਨੱਕ ਭਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਜੰਗਲ ਦੀ ਅੱਗ ਫੂਕਾਂ ਮਾਰ ਬੁਝਾਈ ਜਾਣੀ ਨਾ, ਘਾਸ ਫੂਸ ਤੋਂ ਰੁਕਣਾ ਸਿੱਖੀ ਹੜਦਾ ਪਾਣੀ ਨਾ।
ਉਹ ਖੂਨ ਛੱਡੂ ਗਰਮਾ ਕੇ ਕਈਆਂ ਸਦੀਆਂ ਦਾ ਠਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਸਿਰ ਪੈਰਾਂ ਦੀ ਪਾਦੂ ਰਾਣੀ ਖਾਂ ਬਦਬਖਤਾਂ ਨੂੰ, ਜਿਸ ਦਾ ਇੱਕ ਹੁੰਕਾਰਾ ਫੂਕੂ ਤਾਜਾਂ ਤਖਤਾਂ ਨੂੰ।
ਉਹ ਪੈਰੀ ਭਾਰੇ ਪੱਥਰ ਬਣ ਕੇ ਜਾਂਦਾ ਨਹੀਂ ਤਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਸ਼ੇਰਾਂ ਵਾਂਗਰ ਯੋਧੇ ਮੇਰੇ ਸਰਹੰਦ ਬੁੱਕਣਗੇ, ਵੱਲ ਵਜ਼ੀਦੇ ਖਾਨ ਦੇ ਜਾਨੀ ਬਣ ਬਣ ਢੁੱਕਣਗੇ।
ਉਹ ਮੀਂਹ ਤੀਰਾਂ ਦਾ ਸਰਹੰਦ ਉੱਤੇ ਵਰਿਆ ਕੇ ਵਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ।
ਬੀਜ ਦਿੱਤੇ ਧਰਤੀ ਵਿੱਚ ਅਰਬਾਂ ਮਣ ਚੰਗਿਆੜੇ ਮੈਂ, ਤੀਰ ਹਜ਼ਾਰਾਂ ਗੈਰਤ ਦੇ ਹਨ ਚੱਲੇ ਚਾੜੇ ਮੈਂ।
ਉਹ ਖੂਨ ਦਾ ਬਦਲਾ ਖੂਨ ਇਰਾਦਾ ਉਹਨਾਂ ਨੇ ਧਰਿਆ, ਕੁੰਡਲੀਆ ਸੱਪ ਬੀਰ ਖਾਲਸਾ ਅਜੇ ਨਹੀਂ ਮਰਿਆ।
ਦੇਸ਼ ਮਾਲਵੇ ਵਿੱਚ ਵਿਚਰਿਆ ਚੰਦ ਮਹੀਨੇ ਮੈਂ, ਲਿਖੀ ਹਕੀਕੀ ਚਿੱਠੀ ਬਹਿ ਕੇ ਕਾਂਗੜ ਦੀਨੇ ਮੈਂ।
ਉਹ ਭਾਵੇਂ ਮੇਰਾ ਜੀਵਨ ਤੈਥੋਂ ਜਾਂਦਾ ਨਹੀਂ ਜਰਿਆ, ਕੁੰਡਲੀਆ ਸੱਪ ਬੀਰ ਖਾਲਸਾ ਅਜੇ ਨਹੀਂ ਮਰਿਆ।
ਲਾਗੇ ਜੋੜ ਨਗਾਰੇ ਸੁੱਤੇ ਲੋਕੀ ਜਾਗਣਗੇ, ਤੁਹਾਡੇ ਸ਼ਾਹੀ ਮਹਿਲਾਂ ਉੱਤੇ ਤੋਪਾਂ ਦਾਗਣਗੇ।
ਉਹ ਲਹੂ ਮਿੱਝਦਾ ਸ਼ਹਿਰ ਸ਼ਹਿਰ ਵਿੱਚ ਵਗੂਗਾ ਦਰਿਆ, ਕੁੰਡਲੀਆ ਸੱਪ ਬੀਰ ਖਾਲਸਾ ਅਜੇ ਨਹੀਂ ਮਰਿਆ।
ਬਾਗੀ ਵਿੱਚ ਕਚਹਿਰੀ ਰੱਬ ਦੀ ਲੇਖਾਂ ਕਰ ਲਾਂਗੇ, ਬਾਦਸ਼ਾਹ ਲੇਖਾਂ ਕਰ ਲਾਂਗੇ, ਬਾਦ ਘਾਟ ਜੋ ਹੋਊ ਦੂਰ ਭੁਲੇਖਾ ਕਰ ਲਾਂਗੇ।
ਉਹ ਪਾਸੇ ਇੱਥੇ ਉੱਥੇ ਮੈਂ ਜਿੱਤਿਆ ਤੇ ਤੂੰ ਹਰਿਆ, ਕੁੰਡਲੀਆ ਸੱਪ ਬੀਰ ਖਾਲਸਾ ਅਜੇ ਨਹੀਂ ਮਰਿਆ।